ਇਹ ਚੁੱਕੜੇ ਸਾਡੇ ਦੋ ਘਰ ਜਾੜੇ ਇਹਨਾਂ ਨੇ ਸਕਿਉਰਟੀ ਮੇਰੇ ਬੱਚੇ ਨੂੰ ਮਿਲੀ ਮੇਰੇ ਬੱਚੇ ਕੋਲ ਸਕਿਉਰਟੀ ਕੋਈ ਨਹੀਂ ਕਿਹਨਾਂ ਦੇ ਕੋਈ ਨਹੀਂ ਜੇ ਨਾ ਤਾਂ ਮੇਰੇ ਜੇ ਨਾਂ ਨੰਬਰ ਸਵੇਰੇ ਦਿੱਤੀਆ ਜਿਹਦੇ ਆਪਣੇ ਬਿਆਨ ਉਹਨਾਂ ਦੇ ਹੋ ਜੇ ساری ਕਾਰਵਾਈ ਸਾਡੀ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ ਕੀ ਗੱਲ ਹੈ ਤੁਹਾਨੂੰ ਕੀ ਲੱਗਦਾ ਕਿ ਕਿਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹ ਸੋਲੋ ਗੱਲ ਸਾਰੇ ਹੁੰਦੇ ਐ ਸਕਿੰਦਰ ਦਾਵੇ ਤੇ ਉਹਦੇ ਵੀਰ ਤੇ ਉਹਦੇ ਜੋ ਫੈਮਿਲੀ ਹੈ ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਛੱਡ ਪਹਿਲਾ ਜੱਗ ਨੂੰ ਕੀਤਾ ਇਥੋਂ ਤੱਕ ਪਛਾਣਤਾ ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ ਸਾਡੇ ਘਰ ਦਾ ਜੱਟਾ ਵੱਢ ਦਿੱਤਾ ਮੇਰਾ ਬੱਚਾ ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡਵਲਡ ਕੋਈ ਪਿੰਡ ਨਾ ਪੁੱਛੋ ਪਿੰਡ ਦੇ ਹਰ ਤਰੀਕ ਕਰਦਾ ਵਾ ਉਹ ਤੇ ਹਰ ਕੋਈ ਕਰਦਾ ਮਗਰ ਉਹਦਾ ਮੈਨੂੰ ਪਤਾ ਨਹੀਂ ਆਸੇ ਆਸੇ ਜਾ ਕੇ ਆਗੇ ਇਹਨਾਂ ਦੀ ਸਕਿਉਰਿਟੀ ਇਹਨਾਂ ਦੀ ਸਕਿਉਰਿਟੀ ਮੇਰੇ ਬੱਚੇ ਨੂੰ ਸਕਿਉਰਟੀ ਨਹੀਂ ਮਿਲੀ ਮੇਰੇ ਬੱਚੇ ਨੂੰ ਘਾਟਾ ਤੋਂ ਮਾਰਨ ਆ ਗਏ ਉਹਨੇ ਆ ਚੰਦ ਛਾੜਿਆ ਮੇਰੇ ਬੱਚੇ ਨੂੰ ਪਰਦਾ ਨਹੀਂ ਇਹ ਵਿਲੇ ਦਾ ਫਟਾਫਟ ਜਾ ਕੇ ਬੇਸਕਦੀ ਪੁੱਛ ਲੈਣਾ ਇਹਨਾਂ ਨੂੰ ਸੁਣਾ ਦੇਣਾ ਕਿ ਤੁਸੀਂ ਦਾ ਯਾਰ ਵੀਰਾ ਮੇਰਾ ਬਾਪਾ ਚੱਲੋ ਜੀ ਮੂਹ ਨੰਬਰ ਤੇ ਖੜੀ ਨਹੀਂ ਰਹਿਿਆ ਕਰੇ ਬੱਚੇ ਨੂੰ ਮਾਰਦੇ ਨਹੀਂ ਫਿਰ ਕਿੱਥੇ ਜਾਈਏ ਮੇਰੇ ਮਨਾਂ ਦੀ ਕਸੂਰ ਹੈ ਮੇਰੇ ਪੁੱਤ ਨੂੰ ਘਰ ਹੋ ਜਾਵੇ ਜਦੋਂ ਜਦੋਂ ਅੱਜ ਮਾਸੀ ਅੱਜ ਅਸਟੇਟ ਆਈਆਂ ਜੇ ਜੀ ਨਹੀਂ ਹੋਣਾ ਤੇ ਮੈਂ ਉਹਦੀ ਸਖੀ ਹਾਂ ਉਹਦਾਂ ਦੇ ਹੀ ਸਕਦਾ ਕਰਦਾ ਸੀ ਕੱਲ ਇੱਕ ਦਰਖਾਸਤ ਦਿੱਤੀ ਸੀ ਉੱਥੇ ਕੋਈ ਕਾਰਵਾਈ ਹੋਈ ਉਹਨਾਂ ਦਰਖਾਸਤ ਤੇ ਕਾਰਵਾਈ ਚਾਹੀਦੀ ਮੈਂ ਅੱਜ ਮੈਂ ਬੋਲਨੀ ਹਾਂ ਜਿਹੜਾ ਮੈਂ ਅੱਜ ਬੋਲਨੀ ਕਰੇ ਵੇੜੀਆਂ ਨੂੰ ਉਹ ਤੇ ਮੈਨੂੰ ਚਾਹੀਦਾ ਮੈਨੂੰ ਸਾਰਾ ਹੀ ਮੈਨੂੰ ਜਿਤਨਾ ਮੇਰੀ ਜ਼ਮੀਨ ਹੈ ਨਾ ਆਪਣੀਆਂ ਆ ਚੀਜ਼ਾਂ ਇਹੋ ਵਾਲਾ ਵਾ ਇਸ ਤਰ੍ਹਾਂ ਬੋਲ ਬਲਾਵਾ ਇਹਨਾਂ ਕੋ ਵੀ ਹਾਂ ਆਪਾਂ ਕੰਮ ਕਰਤਾ ਜੇ ਅਹੀਂ ਆ ਪਰਸੀਏ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਨੂੰ ਮਾਰਿਆ ਇਹਨੇ ਜਦੋਂ ਆਇਆ ਮਾਰਿਆ ਅੱਧਾ ਵੀਡੀਓ ਨਾਲ ਸੱਲ ਲੈਨੇ ਜਿੰਨਾ ਦੱਸਿਆ ਹੈ ਜਿੰਨਾਂ ਨੇ ਇਹਨਾਂ ਨਾਲ ਸਾਡੀ ਹੁਣ ਖੜੋ ਉਹਨੂੰ ਮਾਰਿਆ ਇਹਨਾਂ ਨੂੰ ਫੜ ਲੈਣਾ ਵਾ ਉਹ ਉੱਥੇ ਖੜ ਕੇ ਨਿਹਰ ਜੀ ਤੇ ਭੱਜ ਗਿਆ ਜੀ ਗਿੱਟੇ ਜੀ ਗੋਲੀ ਵੱਜ ਗਈ ਜੀ ਉਹਦੇ ਭੱਜ ਲੱਗੇ ਜੀ ਉਹ ਤਾਂ ਪਿਸਤੌਲ ਫੜ ਲਿਆ ਇਹ ਆਪਾਂ ਬਹੁਤ ਸੌਲਿਆ ਆਪਾਂ ਸਾਡੇ ਘਰ ਵੀ ਰੋਜ਼ ਮਿਲਾਂਦੇ ਇਹ ਵਾਲਾ ਬਹੁਤ ਕਿੰਨਾ ਸਿੱਟ ਗਿਆ ਇਹਨਾਂ ਚੀਜ਼ਾਂ ਦੇ ਬਹੁਤ ਹੀ ਟੈਨਸ਼ਨ ਵਿੱਚ ਆ ਸਾਡੇ ਪਿਆਨ ਨੂੰ ਸਾਥ ਤੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਕਿਉਰਟੀ ਮਿਲਦੀ ਆ ਅੱਜ ਮੈਂ ਆਪਣਾ ਬੱਚਾ ਕਰ ਮਗਾਲਾ ਮੇਰਾ 1 ਮਿੰਟ ਨਹੀਂ ਮੇਰੇ ਬੱਚੇ ਬਗਰ ਸਾਤਾ ਕਿਉਂਕਿ ਮੇਰਾ ਬੱਚਾ ਮਜੂਦਾ ਸਰਪੰਚ ਆ ਹਕਤ ਅਸੀਂ ਕੰਮ ਕਿਤਰਾ ਕਰਨੇ ਆ ਫੇਰ ਇਹਨਾਂ ਨੇ ਸਾਡੀਆਂ ਬਾਦਵੀ ਜੀ ਨਿਕਵਾਰੀਆਂ ਖਲਵਣੀਆਂ ਇਹਨਾਂ ਕੰਮ ਕੋਖ ਨਹੀਂ ਕੀਤਾ ਉਹਨੂੰ ਗੁਮਰਾਹ ਕਰਕੇ ਬਾਹਰ ਪੇਜ ਦਿੱਤਾ ਮੈਨੂੰ ਸਭ ਕੁਝ ਚਾਹੀਦਾ ਮੇਰੇ ਬੱਚੇ ਨੂੰ ਸਕਿਉਰਟੀ ਅਗੇ ਮੈਂ 2 ਲੈਣੀ ਆ ਸਕਿਉਰਟੀ ਕਰ ਮੈਨੂੰ 4-5 ਸਕਿਉਰਟੀ ਕਰ ਚਾਹੀਦਾ ਮੈਂ ਹੋਏ ਆਪਣੇ ਬੱਚੇ ਨੂੰ ਜਾ ਕੇ ਇਥੇ ਮਗਾ ਲੇਣੀ ਮੈਨੂੰ ਸਭ ਚਾਹੀਦਾ ਮੇਰੀ ਭੈਣ ਦਾ ਸਭ ਚਾਹੀਦਾ ਉਹ ਬੱਚਾ ਗਰੀਬ ਮਰ ਗਿਆ ਕਰਨ ਉਹਦਾ ਇਨਸਾਫ ਚ ਜਾਰੀ ਉਹ ਕਹਿੰਦੇ ਚਲਾਉਂਦੇ ਆ ਅੱਜ ਵੀ ਡਰਾਵਰਾਂ ਨੂੰ ਨਾ ਕਈ ਮਾਰਦੇ ਹੁੰਦੇ ਆ ਪਰ ਜਗੂ ਦੀ ਮਾਂ ਨੇ ਕਿੰਨੇ ਕਿ ਜਗੂ ਨੇ ਕਿੰਨੇ ਕਿ ਲੋਕਾਂ ਦੀਆਂ ਮਾਵਾ ਪੈਣਾ ਮਾਰੀਆਂ ਮਾਰੀ ਅੱਜ ਜਗੂ ਜਗੂ ਦੇ ਇਹਦੇ ਛੋਸਾ ਜਗੂ ਦਾ ਗੈਂਗਸਟਰ ਟੱਪੜਿਆ ਜਗੂ ਦੇ ਘਰ ਦੀ ਆਣ ਕੇ ਛੋ ਤੇ ਸੇਬ ਜਗੂ ਦੇ ਘਰ ਲੰਬੜਦਾਰਾਂ ਦੇ ਪੋਤਰਾ ਦੀ ਹਿਸਾਬ ਉਹਨਾਂ ਦਾ ਉਹਦਾ ਪਿਓ ਉਹਨੂੰ ਕਦੇ ਨਹੀਂ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡੁੱਬੀ ਗੰਢਿਆ ਸਰਕਾਰ ਦੀ ਉਹ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨਹੀਂ ਪੁੱਛਿਆ ਬਈ ਡਾ ਰਮਾਨਦਾਰ ਬੰਦਾ ਹੈ ਹਲਡਵਲਟ ਦੇ ਟੱਕ ਚਲਾਉਂਦਾ ਤੇ ਕੋਈ ਕਹਿੰਨੇ ਹੈ ਕਹਿੰਨੇ ਉਹਦੇ ਹਰ ਜੀਵ ਨੂੰ ਕੋਈ ਨਹੀਂ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਨ ਦੀ ਲੋਕਾਂ ਦੀ ਸੇਵਾ ਕਰਨ ਦੀ ਆ ਲੋਕਾਂ ਦੇ ਭੇਕ ਕਰਨ ਦੀ ਲੋਕਾਂ ਹਾਂ ਦੇ ਬਾਰੇ ਪੁੱਛੋ ਇਹ ਕਿਹਦਾ ਕਿ ਜਿਹੜੀ ਜਿਹੜੀ ਗੱਲ ਸਾਹਮਣੇ ਆਈ ਆ ਜੱਜੂ ਜੱਜੂ ਦੀ ਮਾਤਾ ਕੁੜੀਏ ਦੇ ਵਿਆਹ ਕਰਦੇ ਸੀ ਆਪਾਂ ਉਹਨਾਂ ਤੱਕ ਨਹੀਂ ਜਾਣਾ ਇੰਨਾ ਤੱਕ ਹਾਂ ਸਾਰਾ ਕਲੀਅਰ ਨਹੀਂ ਮਿਲਦਾ ਪਾਉਂਦਾ ਕਰਨ ਵੀਰੇ ਕੁਛ ਨਹੀਂ ਸਾਡੇ ਦੋ ਜੀਰ ਮਾਰ ਦਿੱਤੇ ਗਏ ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਉਹਨਾਂ ਨੂੰ ਫੜਿਆ ਜਾਏ ਇਨਸਾਫ ਦਿੱਤਾ ਜਾਏ ਜਿਹੜੇ ਬੰਨੀ ਬਤੇ ਪਿਛਲੇ ਸਾਲ ਨੂੰ ਪਰਚੇ ਕੱਟਣ ਆਣ ਪਿੱਛੇ ਤੇ ਵਿਆਖਿਆ ਦਾ ਪਤੀ ਗਈ ਹੈ ਬਾ ਸਾਨੂੰ ਸੈਟੀਸਫਾਈ ਨਹੀਂ ਕਰ ਰਹੇ ਕੋਈ ਕਲੀਅਰੈਂਸ ਨਹੀਂ ਆ ਬਸ ਕਰ ਰਹੇ ਆਂ ਟਾਈਮ ਚਾਹੀਦਾ ਟਾਈਮ ਚਾਹੀਦਾ ਬਸ ਟਾਈਮ ਕੀ ਹੈ ਜਦੋਂ ਸਸਕਾਰ ਹੋ ਗਿਆ ਗੱਲ ਵਿੱਚ ਉੱਥੇ ਹੀ ਬੰਦ ਹੋ ਜਾਣੀ ਉਹਨਾਂ ਦੇ ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ ਇੱਕ ਬੱਚਾ ਉਹਨਾਂ ਦੇ ਅ ਕਿੰਨੇ ਕਾਰਵਾਈ ਕਰਨੀ ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਦੀ ਆਪਣੇ ਬੱਚੇ ਦੇ ਮਗਰ ਆਪਣੇ ਬੱਚੇ ਦੇ ਮਗਰ ਜਾਂਦੀ ਸੀ ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਦੇਖਦੇ ਸੀ ਤੇ ਹੁਣ ਕੌਣ ਕੀ ਸਮਝਦੀ ਉਹ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਇਹ ਪ੍ਰੀਪਲਾਨ ਸੀ ਇਹ ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ ਇਹ ਜੱਗੂ ਦਾ ਲੱਖ ਤੋੜਿਆ ਗਿਆ ਪਲਾਨ ਮਤਲਬ ਕਿੰਨਾ ਬਰੁਣੀ ਚਲੇ ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੋ ਤਾਂ ਕੀਤਾ ਗਿਆ ਇਹ ਕੋਈ ਨਾਲ ਦੁਸ਼ਮਣੀ ਨਹੀਂ ਚਾ ਕੋਈ ਨਾ ਮੋਕਣਾਂ ਦੀ ਗੱਲ ਨਹੀਂ ਹੈ ਇਹ ਕੀ ਹੈ ਕਿ ਇਹ ਕੱਲ ਆਪਣੇ सरपंच ਜਿਹੜੇ ਨੇ ਭਗਵਾਨਪੁਰ ਦੇ ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨਾ ਜੰਜੂਆ ਜੀ ਉਹਨਾਂ ਦੇ ਨਾਲ ਆਏ ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਆ ਜਿਹਦੇ ਵਿੱਚ ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਮ ਆ ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ ਮੈਂ ਇਹਨਾਂ ਨੂੰ ਜਿਹੜਾ ਰੀਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ ਇਹ ਕੱਲ ਸੈਟੀਸਫਾਈ ਹੋਏ ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ ਉਹ ਇਹਨਾਂ ਨੂੰ ਵਿਸ਼ਵਾਸ ਦਿਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਇਨਸਾਫ ਮਿਲੇਗਾ ਜੋ ਵੀ ਟੈਕਨੀਕਲ ਹੋਏਗਾ 10 12 ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ ਕਿ ਇਹਨਾਂ ਦੇ ਨੰਬਰ ਆ ਚਾਹੇ ਉੱਧਰ ਨੰਬਰ ਕਰਕੇ ਉਹਨਾਂ ਦੀ ਲੋਕੇਸ਼ਨ ਵਗਾਰਾ ਲੈ ਕੇ ਸਾਰਾ ਕਿਹਦੇ ਕਹਦਾ ਨਾਲ ਆ ਕੇ ਸਾਰੇ ਇਹਨਾਂ ਵੱਲੋਂ ਇਹਦੇ ਵੱਲੋਂ ਪਹਿਲਾ ਰਸਿੰਦਰ ਰਧਾਵਾ ਜੀ ਦਾ ਔਰ ਮੈਨੂੰ ਦੂਜੇ ਉਹਨਾਂ ਦਾ ਬੇਟਾ ਨਾਂ ਨਹੀਂ ਉਹਨਾਂ ਦਾ ਪਤਾ ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਢੈਂਟੀ ਵਰਦਾ ਇਹਨਾਂ ਦੇ ਨਾਂ ਆ ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ ਨਰਿੰਦਰ ਤੇ ਇੱਕ ਰਵਿੰਦਰ ਜੋ ਵੀ ਆ ਪਿਓ ਪੋਤ ਹੋਣ ਉਹਨਾਂ ਦਾ ਇਹਨਾਂ ਨੇ ਕੀਤਾ ਉਹਨਾਂ ਦੇ ਨੰਬਰ ਲੈ ਕੇ ਇਹਨਾਂ ਦੇ ਨੰਬਰ ਲੈ ਕੇ ਜੋ ਟੈਕਨੀਕਲ ਉਹ ਉਧਰ ਤੇ ਆਪਾਂ ਕਰ ਰਹੇ ਇੱਕ ਹੀ ਮੰਗ ਕਰ ਰਹੇ ਹਾਂ ਥੋੜਾ ਕਾਰ ਵੀ ਕੀਤੀ ਜਾਵੇ ਨਹੀਂ ਉਹ ਹਾਂ ਇਹਨਾਂ ਨੇ ਕੱਲ ਜਿਹੜੀ ਹੈ ਸਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫਤੀਸ਼ ਆਪਣੇ ਇਨਕੁਆਰੀ ਕਰਨ ਤੋਂ ਬਾਅਦ ਸਾਨੂੰ ਇਨਸਾਫ ਦਵਾਇਆ ਜਾਵੇ ਦੇਖੋ ਮੈਂ ਬਾਰ-ਬਾਰ ਤੇ ਕੋਈ ਨਹੀਂ ਕਹਾਂਗਾ ਮੈਂ ਇੱਕ ਵਾਰੀ ਕਹਤਾਂ ਜੋ ਕਹਤਾ ਜੋ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਉਹ ਆਲਰੇਡੀ ਤੁਹਾਡੇ ਕੋਲ ਕੱਲ ਦੀ ਅਵੇਲੇਬਲ ਹੈ ਉਧਰ ਤੇ ਇਹਦੇ ਬਾਰੇ ਮੈਨੂੰ ਕੋਈ ਨਹੀਂ ਉਹਨਾਂ ਨੂੰ ਪਤਾ ਹੋਊਗਾ ਮੈਂ ਉਹਨਾਂ ਦਰਖਾਸਤ ਦੇ ਵਿੱਚ ਲਿਖਿਆ ਬਾਕੀ ਅਸੀਂ ਉਹਨਾਂ ਦੇ ਦਿੱਤਾ ਪ੍ਰੋਮਿਸ ਕਰ ਲਿਆ ਵੀ ਅਸੀਂ ਹਫਤੇ 10 ਦਿਨਾਂ ਦੇ ਵਿੱਚ ਇਹਨਾਂ ਦਾ ਜੋ ਟੈਕਨੀਕਲ ਹੈ ਉਹ ਕਰਕੇ ਆਪਾਂ ਜਿਹੜੀ ਦਰਖਾਸਤ ਇਹਨਾਂ ਦਿੱਤੀ ਉਹਦਾ ਨੰਬਰ ਰੀਸੀਵ ਕਰਕੇ ਇਹਨਾਂ ਨੂੰ ਆਪਾਂ ਕਾਪੀ ਦਿੱਤੀ ਇਹਦੇ ਵਕੀਲ ਨੂੰ ਦਿੱਤੀ